ਇੱਕ ਮੈਂ ਹੋਰ ਵੀਡੀਓ ਦੇਖ ਰਿਹਾ ਸੀਗਾ ਕਿ ਜੋ ਪਿਛਲੇ ਇੱਕ ਦੋ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਕਿ ਕੁਝ ਲੋਕ ਜਿਹੜੇ ਕਿ ਵੈਸੇ ਮੈਨੂੰ ਤਾਂ ਲੱਗਦਾ ਨਹੀਂ ਉਹ ਵੀ ਸ਼ਕਲ ਤੋਂ ਵੀ ਕ੍ਰਿਸਚਨ ਹੋਣਗੇ, ਉਹ ਕਹਿ ਰਹੇ ਨੇ ਵੀ ਇਹ ਪੋਸਟ ਉਹਨਾਂ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਨੇ ਸਾਡੇ ਨਾਲ ਬਦਸਲੂਕੀ ਕੀਤੀ, ਸਾਨੂੰ ਮਾਰਿਆ ਕੁੱਟਿਆ। ਤੁਸੀਂ ਦੱਸੋ, ਇੱਕ 6 ਫੁੱਟ ਦਾ ਜਿਹੜਾ ਜਵਾਨ ਗੱਭਰੂ ਮੁੰਡਾ ਹੋਵੇ, ਉਹਨੂੰ ਕੋਈ ਕਿੱਦਾਂ ਕੋਈ ਕੁੱਟ ਸਕਦਾ? ਜੇ ਕਿਤੇ ਧੱਕਾ ਮੁੱਕੀ ਕਰਦੇ ਸਾਰ ਉਹਦੇ ਕਿਤੇ ਕੋਈ ਨਹੁੰ ਵੱਜ ਗਿਆ, ਤੇ ਇਹਦਾ ਮਤਲਬ ਆ ਕਿ ਤੁਸੀਂ ਮੈਨੇਜਮੈਂਟ ਦੇ ਉੱਤੇ ਤੁਸੀਂ ਟੀਕਾ ਟਿੱਪਣੀ ਕਰ ਦੋਗੇ? ਜੇ ਮੈਨੇਜਮੈਂਟ ਉੱਥੇ ਦੀ ਵਧੀਆ ਸੀ, ਤਾਂ ਹੀ ਇੰਨਾ ਵਧੀਆ ਕਰੂਸੇਡ ਉੱਥੇ ਹੋ ਗਿਆ। ਸੋ ਮੈਂ ਕਹਿਣਾ ਚਾਹੁੰਦਾ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੀ ਕਿ ਤੁਸੀਂ ਜਦੋਂ ਕੋਈ ਚੰਗੇ ਕੰਮ ਅਪੋਸਟਲ ਜੀ ਦੁਆਰਾ ਕੀਤੇ ਜਾਂਦੇ ਨੇ, ਉਹਨਾਂ ਨੂੰ ਤਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਨਹੀਂ ਕਰਦੇ, ਉਹਨਾਂ ਦੇ ਲਈ ਤਾਂ ਤੁਸੀਂ ਆਪਣੇ ਸ਼ਲਾਘਾਯੋਗ ਜਿਹੜੇ ਕਦਮ ਨੇ, ਉਹਨਾਂ ਦੀ ਤਾਂ ਸ਼ਲਾਘਾ ਤੁਸੀਂ ਨਹੀਂ ਕਰਦੇ, ਪਰ ਜਿਹੜੇ ਕੋਈ ਮਾੜੀ ਮੋਟੀ ਕੋਈ ਕਮੀ ਪੇਸ਼ੀ ਹੋ ਜਾਂਦੀ ਆ, ਤਾਂ ਉਹਨੂੰ ਤੁਸੀਂ ਇੰਨੀ ਕੁ ਜ਼ਿਆਦਾ ਅੱਗ ਵਾਂਗ ਖਬਰ ਨੂੰ ਫੈਲਾ ਦਿੰਦੇ ਹੋ ਕਿ ਪਤਾ ਨਹੀਂ ਜਿੱਦਾਂ ਕੀ ਹੋ ਗਿਆ। ਸੋ ਮੈਂ ਉਹਨਾਂ ਨੂੰ ਵੀ ਤਾੜਨਾ ਦੇਣਾ ਚਾਹੁੰਦਾ ਜਿਹੜੇ ਪੰਜਾਬ ਦੇ ਜਿਨ੍ਹਾਂ ਦੇ ਕੋਈ 10-10, 20-20 ਹਜ਼ਾਰ ਫਾਲੋਅਰ ਆ ਔਰ ਨਿਊਜ਼ ਚੈਨਲ ਬਣਾ ਕੇ ਬੈਠੇ ਆ। ਜਦੋਂ ਅਪੋਸਟਲ ਜੀ ਗਰੀਬ ਲੋਕਾਂ ਦੇ ਘਰ ਬਣਾ ਕੇ ਦਿੰਦੇ ਨੇ, ਗਰੀਬ ਲੋਕਾਂ ਨੂੰ ਰਾਸ਼ਨ ਦਿੰਦੇ ਨੇ, ਗਰੀਬ ਕੁੜੀਆਂ ਦੇ ਵਿਆਹ ਕਰਦੇ ਨੇ ਅਤੇ ਜਿਹੜੇ ਬੇਰੁਜ਼ਗਾਰ ਨੇ, ਜਿਹੜੇ ਆਪਣੇ ਸਰੀਰਕ ਅੰਗਾਂ ਤੋਂ ਅਸਮਰੱਥ ਨੇ, ਕੰਮ ਕਰਨ ਤੋਂ ਅਸਮਰੱਥ ਨੇ, ਉਹਨਾਂ ਨੂੰ ਜਦੋਂ ਰੁਜ਼ਗਾਰ ਲੈ ਕੇ ਦਿੰਦੇ ਨੇ, ਰੁਜ਼ਗਾਰ ਦੇ ਲਈ ਸਾਧਨ ਦਾ ਇੰਤਜ਼ਾਮ ਕਰਕੇ ਦਿੰਦੇ ਨੇ, ਉਦੋਂ ਤਾਂ ਤੁਸੀਂ ਬੋਲਦੇ ਨਹੀਂ, ਉਦੋਂ ਤੁਸੀਂ ਖਬਰ ਸ਼ੇਅਰ ਨਹੀਂ ਕਰਦੇ। ਇਸ ਤਰੀਕੇ ਦੇ ਨਾਲ ਸ਼ੇਅਰ ਕਰਦੇ ਹੋ ਕਿ ਜਿੱਦਾਂ ਪਤਾ ਨਹੀਂ ਕੀ ਵਾਵਰੋਲਾ ਆ ਗਿਆ। ਸੋ ਮੈਂ ਉਹਨਾਂ ਨੂੰ ਵੀ ਤਾੜਨਾ ਦੇਣਾ ਚਾਹੁੰਦਾ ਕਿ ਤੁਸੀਂ ਬਾਜ਼ ਆ ਜਾਓ, ਇਹ ਨਾ ਹੋਵੇ ਕਿ ਅਸੀਂ ਤੁਹਾਡੇ ਦੁਆਲੇ ਹੋ ਜਾਈਏ। ਸੋ ਮੈਂ ਇੱਕ ਵਾਰ ਫਿਰ ਆਪਣੇ ਦੇਖਣ ਸੁਣਨ ਵਾਲਿਆਂ ਨੂੰ, ਚਾਹਣ ਵਾਲਿਆਂ ਨੂੰ ਦੱਸਣਾ ਚਾਹੁੰਦਾ ਕਿ ਇਹੋ ਜਿਹੀਆਂ ਖਬਰਾਂ ਜਿਹੜੀਆਂ christianity ਨੂੰ ਬਦਨਾਮ ਕਰਨ ਵਾਲੀਆਂ ਨੇ, christianity ਨੂੰ ਢਾਹ ਲਾਉਣ ਵਾਲੀਆਂ ਨੇ, ਉਹਨਾਂ ਨੂੰ ਸ਼ੇਅਰ ਕਰਨ ਤੋਂ, ਦੇਖਣ ਤੋਂ ਗੁਰੇਜ਼ ਕਰੋ। ਸੋ ਇੱਕ ਵਾਰ ਫਿਰ ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਔਰ ਖਾਸ ਤੌਰ ਤੇ ਮੈਂ ਸਲੂਟ ਕਰਨਾ ਚਾਹੁੰਦਾ ਮਾਣਯੋਗ ਅਪੋਸਟਲ ਅੰਕੁਰ ਯੂਸੁਫ ਨਰੂਲਾ ਜੀ ਨੂੰ ਕਿ ਜਿਸ ਕ੍ਰਾਂਤੀਕਾਰੀ ਤਰੀਕੇ ਦੇ ਨਾਲ ਤੁਸੀਂ christianity ਦੇ ਪ੍ਰਚਾਰ ਪ੍ਰਸਾਰ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਇਆ, ਸਾਰਾ ਦਾ ਸਾਰਾ ਮਸੀਹ ਸਮਾਜ ਤੁਹਾਡਾ ਸਾਰੀ ਜ਼ਿੰਦਗੀ ਰਿਣੀ ਰਹੂਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਚਾਹੁੰਦਾ। ਇੱਕ ਵਾਰ ਫਿਰ ਆਪ ਸਭ ਦੇ ਕੋਲੋਂ ਮੈਂ ਜੈ ਮਸੀਹ ਦੀ ਮੰਗਦਾ। ਸਭ ਨੂੰ ਜੈ ਮਸੀਹ ਕੀ।